ਪੰਜਾਬ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਜਾਗਰੂਕਤਾ ਸੈਮੀਨਾਰ ਕੈਂਪ ਆਯੋਜਿਤ ਕੀਤੇ ਜਾ ਰਹੇ ਨੇ। ਇਹ ਮੁਹਿੰਮ ਨਸ਼ਿਆਂ ਦੀ ਤਸਕਰੀ ਰੋਕਣ, ਨਸ਼ਾ ਛੱਡਣ ਵਾਲਿਆਂ ਦੀ ਮਦਦ ਕਰਨ ਤੇ ਨੌਜਵਾਨਾਂ ਨੂੰ ਸਿਹਤਮੰਦ ਜੀਵਨ ਵੱਲ ਪ੍ਰੇਰਿਤ ਕਰਨ ਲਈ ਚਲਾਈ ਜਾ ਰਹੀ ਹੈ। ਇਸ ਨੂੰ ਲੈ ਕੇ ਅੱਜ ਐਂਟੀ ਨਾਰਕੋਟਿਕਸ ਟਾਸਕ ਫੋਰਸ ਵੱਲੋਂ ਮਾਨਸਾ ਦੇ ਪਿੰਡ ਬੱਛੋਆਣਾ ਵਿਖੇ ਨਸ਼ਿਆਂ ਸੰਬੰਧੀ ਜਾਗਰੂਕਤਾ ਮੁਹਿੰਮ ਸੈਮੀਨਾਰ ਲਗਾਇਆ ਗਿਆ। ਇਸ ਦੇ ਨਾਲ ਹੀ ਐਂਟੀ ਡਰੱਗ ਹੈਲਪਲਾਈਨ ਨੰਬਰ ਰਾਹੀਂ ਗੁਪਤ ਤੌਰ ਤੇ ਨਸ਼ਿਆਂ ਦੀ ਜਾਣਕਾਰੀ ਦੇਣ ਲਈ ਨੰਬਰ ਵੀ ਫਲੈਸ਼ ਕੀਤਾ ਗਿਆ। ਆਓ ਦੇਖਦੇ ਹਾਂ ਪੂਰੀ ਖਬਰ।
ਬਹੁਤ ਹੀ ਵਧੀਆ ਲੱਗਿਆ। ਸਾਡੇ ਸਤਿਕਾਰਯੋਗ ਏਆਈਜੀ ਸਾਹਿਬ ਐਂਟੀ ਡਰੱਗ ਦੇ ਜਿਹੜੇ ਲੱਗੇ ਐ ਬੱਚਿਆਂ ਨੂੰ ਤੇ ਨੌਜਵਾਨੀ ਨੂੰ ਬਚਾਉਣ ਵਾਸਤੇ, ਐਸਪੀ ਸਰਦਾਰ ਗੁਰਪ੍ਰੀਤ ਸਿੰਘ, ਡੀਐਸਪੀ ਜਿਹੜੇ ਸਾਡੇ ਇੰਟਰਨੈਸ਼ਨਲ ਪਲੇਅਰ ਨੇ ਰਾਜਕੁਮਾਰ ਜੀ, ਸਾਡੇ ਪਿੰਡ ਦੇ ਸਰਪੰਚ ਰਾਜਕੁਮਾਰ ਜੀ ਔਰ ਸਾਡੀ ਸਮੁੱਚੀ ਟੀਮ। ਅੱਜ ਲਗਭਗ ਇੱਥੇ 100 ਤੋਂ 125 ਬੱਚਾ ਜਿਹੜਾ ਸਾਡਾ ਸ਼ਾਮ ਤੇ ਸਵੇਰੇ ਪ੍ਰੈਕਟਿਸ ਕਰਦਾ ਹੈ, ਉਹਨਾਂ ਨੂੰ ਮਿਲਣ ਆਏ ਨੇ ਤੇ ਇਹਨਾਂ ਦਾ ਅਸੀਂ ਜੀ ਧੰਨਵਾਦ ਕਰਦੇ ਹਾਂ ਪਿੰਡ ਵਾਸੀਆਂ ਵੱਲੋਂ, ਮੈਂ ਆਪਣੇ ਵੱਲੋਂ, ਸਕੂਲ ਵੱਲੋਂ, ਐਜ ਪ੍ਰਿੰਸੀਪਲ ਹੋਣ ਦੇ ਨਾਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਅੱਜ ਸਾਰੇ ਪਿੰਡ ਨੇ ਏਕਾ ਕਰਕੇ ਵੀ ਪਿੰਡ ਦੇ ਵਿੱਚ ਅਸੀਂ ਕੋਈ ਨਸ਼ਾ ਨਹੀਂ ਰਹਿਣ ਦੇਵਾਂਗੇ। ਮਤੇ ਪਾ ਚੁੱਕੇ ਹਾਂ, ਪਿੰਡ ਦੇ ਵਿੱਚ ਕੋਈ ਕੂਲਿਪ ਨਹੀਂ ਵਰਤੂਗਾ, ਕੋਈ ਹੋਰ ਜਿਹੜਾ ਨਸ਼ਾ ਹੈਗਾ ਛੋਟੇ ਮੋਟੇ ਜਿਵੇਂ ਜਰਦਾ ਹੋ ਗਿਆ, ਬੀੜੀ ਹੋ ਗਈ, ਸਿਗਰਟ ਹੋ ਗਈ, ਤੰਬਾਕੂ ਜਾਂ ਸੁੱਖਾ, ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਰਹਿਣ ਦੇਵਾਂਗੇ ਤੇ ਨੌਜਵਾਨਾਂ ਨੂੰ ਅੱਗੇ ਲੈ ਕੇ ਆਵਾਂਗੇ।
ਏਐਨਟੀਐਫ ਮਾਨਯੋਗ ਸਾਡੇ ਡੀਜੀਪੀ ਸਰ ਕੁਲਦੀਪ ਸਿੰਘ ਅਤੇ ਸਾਡੇ ਏਡੀਜੀਪੀ ਸਰ ਨਲਮ ਕਿਸ਼ੋਰ ਜੀ ਤੇ ਸਾਡੇ ਮਾਨਯੋਗ ਏਆਈ ਸਾਹਿਬ ਜਤਿੰਦਰ ਸਿੰਘ ਤੇ ਹੋਰ ਸਮੁੱਚੀ ਟੀਮ, ਸਾਡੇ ਡੀਐਸਪੀ ਸਾਹਿਬ ਰਾਜਕੁਮਾਰ ਜੀ, ਸਾਡੇ ਡਿਪਾਰਟਮੈਂਟ ਦੇ ਸਬ ਇੰਸਪੈਕਟਰ ਗੁਰਪ੍ਰੀਤ ਕੌਰ ਤੇ ਹੋਰ ਅਸੀਂ ਇੱਥੇ ਪਿੰਡ ਬੱਛੂਆਣੇ ਪਹੁੰਚੇ ਹਾਂ। ਇੱਥੇ ਅਸੀਂ ਡਰੱਗਸ ਸੰਬੰਧੀ ਸੈਮੀਨਾਰ ਲਾਇਆ ਹੈ, ਜੋ ਤੁਸੀਂ ਦੇਖ ਲਿਆ ਹੋਣਾ, ਤੁਸੀਂ ਸੇਫ ਪੰਜਾਬ ਦੇ ਤਹਿਤ ਅਸੀਂ ਜਿਹੜਾ ਆਪਣਾ WhatsApp chatbot number ਹੈ ਉਹ ਵੀ ਅਸੀਂ ਡਿਸਪਲੇ ਕਰਿਆ। ਸਾਡਾ ਮੇਨ ਮਕਸਦ ਇਹ ਹੈ ਵੀ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਮੋਟੀਵੇਟ ਕਰਨਾ ਵੀ ਉਹ ਖੇਡਾਂ ਵਾਲੇ ਪਾਸੇ, ਪੜ੍ਹਾਈ ਵਾਲੇ ਪਾਸੇ ਜ਼ਿਆਦਾ ਝੁਕਾਅ ਰੱਖਣ ਅਤੇ ਨਸ਼ਿਆਂ ਤੋਂ ਦੂਰ ਰਹਿਣ, ਜਿਸ ਤਹਿਤ ਅਸੀਂ ਪਿੰਡਾਂ ਦੇ ਵਿੱਚ ਅਸੀਂ ਇੱਥੋਂ ਦੇ ਜਿਹੜੇ ਸਰਪੰਚ ਸਾਹਿਬ ਨੇ, ਇੱਥੋਂ ਦੇ ਜਿਹੜੇ ਕਲੱਬ ਦੇ ਮੈਂਬਰ ਨੇ ਜਾਂ ਹੋਰ ਕਲੱਬ ਦੇ ਅਹੁਦੇਦਾਰ ਸਾਹਿਬਾਨ ਨੇ, ਉਹਨਾਂ ਨਾਲ ਮਿਲ ਕੇ ਸੈਮੀਨਾਰ ਆਰਗੇਨਾਈਜ਼ ਕੀਤਾ, ਜਿੱਥੇ ਅਸੀਂ 100 ਦੇ ਕਰੀਬ ਅਸੀਂ ਜਿਹੜੀਆਂ ਡਰੱਗਸ ਕਿਟਸ ਬੱਚਿਆਂ ਨੂੰ ਅਸੀਂ, ਲੋੜਵੰਦ ਬੱਚਿਆਂ ਨੂੰ ਅਸੀਂ ਵੰਡੀਆਂ ਨੇ। ਅਸੀਂ ਇਸ ਪਲੇਟਫਾਰਮ ਤੇ ਹੀ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਕਿਸੇ ਵੀ ਕਿਸਮ ਦੀ ਇਤਲਾਹ, ਤੁਹਾਡੀ ਇਤਲਾਹ ਹਰ ਤਰ੍ਹਾਂ ਦੀ ਅਸੀਂ ਗੁਪਤ ਰੱਖਾਂਗੇ। ਸਾਨੂੰ ਡਾਇਰੈਕਟ ਵੀ ਦੇ ਸਕਦੇ ਹੋ ਤੁਸੀਂ, ਚੈਟਬੋਟ ਨੰਬਰ ਜਿਹੜਾ ਜਾਰੀ ਕੀਤਾ ਉਹਦੇ ਰਾਹੀਂ ਵੀ ਤੁਸੀਂ ਦੇ ਸਕਦੇ ਹੋ ਕਿ ਕੋਈ ਵੀ ਜਿਹੜਾ ਨਸ਼ੇ ਦਾ ਸੌਦਾਗਰ ਹੈ, ਜਿਹੜਾ ਨਸ਼ਾ ਵੇਚਦਾ ਹੈ, ਵੀ ਉਹ ਛੁਪਿਆ ਨਾ ਰਹਿ ਸਕੇ।
ਨਾ ਪਿੰਡ ਬੱਛੋਆਣਾ, ਜ਼ਿਲ੍ਹਾ ਮਾਨਸਾ 'ਚ ਸੈਮੀਨਾਰ, ਡਰੱਗ ਸੰਬੰਧੀ ਸੈਮੀਨਾਰ ਕੀਤਾ ਗਿਆ, ਜਿਹਦੇ 'ਚ ਬੱਚਿਆਂ ਨੂੰ ਡਰੱਗ ਸੈਮੀਨਾਰ ਬਾਰੇ ਦੱਸਿਆ ਗਿਆ ਕਿ ਡਰੱਗ ਦੇ ਕੀ ਕੀ ਨੁਕਸਾਨ ਹੈ। ਜੇ ਕੋਈ ਡਰੱਗ ਕੋਈ ਤੁਹਾਡੇ ਲਾਗੇ ਚਾਗੇ ਵੇਚਦਾ, ਉਹਦੀ ਇਤਲਾਹ ਸਾਨੂੰ ਐਂਟੀ ਨਾਰਕੋ ANTF ਜਿਹੜੀ ਸਾਡੀ ਫੋਰਸ ਬਣੀ ਹੈ, ਉਹਨੂੰ ਇਤਲਾਹ ਦਿਓ। ਤੇ ਜੇ ਕੋਈ ਹੋਰ ਤੁਹਾਨੂੰ ਕੋਈ ਮਿਲਦੇ ਕੋਈ ਇਤਲਾਹ, ਕੋਈ ਬੰਦਾ ਲਾਗੇ ਚਾਗੇ ਪਿੰਡਾਂ 'ਚ, ਉਹਦੀ ਵੀ ਇਤਲਾਹ ਦਿਓ, ਜਿਸ ਸੰਬੰਧੀ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ। ਬਾਕੀ ਇੱਥੇ ਹੋਰ ਇੱਥੇ ਇਸ ਸੰਬੰਧੀ ਬੱਚਿਆਂ ਨੂੰ ਇਸ ਸੰਬੰਧੀ ਕਿੱਟਾਂ ਵੰਡੀਆਂ ਗਈਆਂ ਤੇ ਹੋਰ ਨਸ਼ਾ ਸੰਬੰਧੀ ਦੱਸਿਆ ਗਿਆ ਤੇ ਕੀ ਇਹਦੇ ਨੁਕਸਾਨ ਹੈ।